ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ GULBAHAR BOUTIQUE ਤੇ। ਅੱਜ ਆਪਾਂ ਫਿਰ ਲੈ ਕੇ ਆਏ ਨਵੇਂ ਕੱਟ ਪੀਸਾਂ ਦੀ ਵੀਡੀਓ ਜੀ। ਅੱਜ ਵਾਲੇ ਕੱਟ ਪੀਸ ਨੇ ਚਨੂਨ ਦੇ ਤੇ ਵਿੱਚ ਹੀ ਹੈਗੇ ਨੇ ਕਰੇਬ ਦੇ ਜੀ, ਮਿਕਸ ਜੇ ਕੱਟ ਪੀਸ ਨੇ ਇਹ। ਤੇ ਇਹ ਹੈਗਾ ਜੀ ਆਪਣਾ ਕਰੇਬ ਦਾ, ਪਿਓਰ ਕਰੇਬ ਦਾ ਕੱਟ ਪੀਸ ਹੈ ਇਹ। ਇਹ ਹੈਗਾ ਮਹਿਰੂਨ ਕਲਰ ਦਾ, ਰੈੱਡ ਮਹਿਰੂਨ ਕਲਰ ਦਾ ਪੀਸ ਹੈ ਜੀ। ਇਹ 4 ਮੀਟਰ ਦਾ ਪੀਸ ਹੈ ਇਹ। ਇਹ ਪੀਸ ਆਪਣੇ ਇੱਦਾਂ ਹੀ ਹੋਣਗੇ। ਕਈ ਭੈਣਾਂ ਮੈਨੇ ਹਨਾ ਮੈਸੇਜ ਕੀਤੇ ਸੀਗੇ, ਫੋਨ ਕਰਕੇ ਵੀ ਕਿਹਾ ਸੀ ਵੀ ਦੀਦੀ ਤੁਸੀਂ ਖੋਲ ਕੇ ਦਿਖਾਇਆ ਕਰੋ, ਇਸ ਕਰਕੇ ਜੀ ਅੱਜ ਆਪਾਂ ਸਾਰੇ ਪੀਸ ਨੇ ਜਿਹੜੇ ਖੋਲ ਕੇ ਹੀ ਦਿਖਾਵਾਂਗੇ। ਇਹ ਹੈਗਾ ਰੈੱਡ ਕਲਰ ਦਾ, ਇਹ ਹੈਗਾ ਸੀ ਜੀ ਕਰੇਬ ਦਾ ਪੀਸ। ਤੇ ਇੱਕ ਇਹ ਪੀਸ ਹੈ ਜਿਹੜਾ, ਇਹ ਵੀ ਕਰੇਬ ਤੇ ਹੈ ਜੀ। ਇਹ ਹੈਗਾ 2.5 ਮੀਟਰ ਦਾ ਪੀਸ ਹੈ ਜੀ। ਹੁਣ ਇਹ ਆ ਗਏ ਚਨੂਨ ਦੇ, ਇਹ ਪੀਸ ਚਨੂਨ ਦਾ ਹੈ। ਪੀਸ ਇਸ ਤਰ੍ਹਾਂ ਹੀ ਆਉਣਗੇ, ਕੋਈ 2.5 ਮੀਟਰ ਦਾ, ਕੋਈ 3 ਮੀਟਰ ਦਾ। ਜਿਵੇਂ ਇਹ ਪੀਸ ਹੈ, ਇਹ 3.5 3.75 ਮੀਟਰ ਦਾ। ਜੇਕਰ ਆਪਾਂ ਨੇ ਸਟ੍ਰੇਟ ਸਲਵਾਰ ਬਣਾਉਣੀ ਹੈ ਜੀ, ਤਾਂ 4 ਮੀਟਰ ਦੇ ਵਿੱਚ ਆਪਣਾ ਵਧੀਆ ਸੂਟ ਸਟ੍ਰੇਟ ਸਲਵਾਰ ਦੇ ਨਾਲ ਬਣ ਜਾਂਦਾ, ਕਿਉਂਕਿ ਵਿੱਚ ਤਾਂ ਲਾਈਨਿੰਗ ਹੀ ਲੱਗਣੀ ਹੈ ਹਨਾ। ਇਹ ਪੀਸ ਦਾ ਵੀ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈ। ਤੇ ਇਹ ਹੈ ਜਿਵੇਂ ਥੋੜ੍ਹੀ ਜਿਹੀ ਏਜ ਆਪਣੇ ਮੰਮੀਆਂ ਦੇ ਪਾਉਣ ਵਾਲਾ ਹਨਾ। ਇਹ ਵੀ ਪੀਸ ਵਧੀਆ, ਇਹ ਵੀ 4 ਮੀਟਰ ਦਾ ਪੀਸ ਹੈ ਜੀ। ਦੇਖੋ ਡਿਜ਼ਾਈਨ ਸਾਰਿਆਂ ਦੇ ਬਹੁਤ ਜ਼ਿਆਦਾ ਵਧੀਆ ਨੇ ਔਰ ਦਾਸ ਗਰੁੱਪ ਦੇ ਸਾਰੇ ਜਿਹੜੇ ਪੀਸ ਨੇ ਜੀ, ਦਾਸ ਬਰੈਂਡ ਦੇ ਹੀ ਹੋਣਗੇ ਆਪਣੇ ਸਾਰੇ ਪੀਸ। ਇਹ ਰਸਟ ਪਿੰਕ ਜਿਹਾ ਕਲਰ ਹੈ, ਬਹੁਤ ਸੋਹਣਾ ਕਲਰ ਹੈ ਔਰ ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣਾ ਹੈ। ਦੇਖੋ ਬਹੁਤ ਸੋਹਣਾ ਪ੍ਰਿੰਟ ਹੈ ਇਹਦਾ। ਜੇਕਰ ਆਪਾਂ ਨੇ ਇਹਨਾਂ ਨਾਲ ਪਲੇਨ ਸਲਵਾਰਾਂ ਲਗਾਉਣੀਆਂ ਨੇ ਤਾਂ ਕਰੇਬ ਦੀਆਂ ਪਲੇਨ ਸਲਵਾਰਾਂ ਵੀ ਬਹੁਤ ਜ਼ਿਆਦਾ ਸੋਹਣੀਆਂ ਲੱਗਣਗੀਆਂ। ਕਈ ਪੀਸਾਂ ਦੇ ਨਾਲ ਆਪਾਂ ਨੇ ਕਰੇਬ ਦੀਆਂ ਸਲਵਾਰਾਂ ਲਗਾਈਆਂ ਵੀ ਹੋਈਆਂ ਨੇ ਹਨਾ। ਇਹ ਹੈਗਾ ਔਰੇਂਜ ਕਲਰ ਦਾ ਪੀਸ। ਕਿਸੇ ਵੀ ਭੈਣ ਨੂੰ ਕਿਸੇ ਵੀ ਪੀਸ ਦੀ ਜ਼ਰੂਰਤ ਹੈ ਹਨਾ, ਸਕਰੀਨਸ਼ਾਟ ਲੈ ਕੇ ਤੁਸੀਂ ਮੈਸੇਜ ਕਰ ਸਕਦੇ ਹੋ। ਇਹ ਵੀ ਲਾਈਟ ਕਲਰ ਦਾ, ਇਹ 2.5 ਮੀਟਰ ਦੀ ਸ਼ਰਟ ਹੈ ਜੀ। ਇੱਕ ਪੀਸ ਇਹਦੇ ਨਾਲ 4 ਮੀਟਰ ਦਾ ਤੇ ਇੱਕ ਹੈਗਾ 2.5 ਮੀਟਰ ਦਾ। ਹੈਗੇ ਸਾਰੇ ਇਹ ਚਨੂਨ ਦੇ ਹੀ ਨੇ। ਇਹ ਮਸਲੀਨ ਦਾ ਆ ਗਿਆ ਜੀ, ਇਹ ਪੀਸ ਹੈਗਾ ਆਪਣਾ ਮਸਲੀਨ ਦਾ, ਇਹ ਵੀ 4 ਮੀਟਰ ਦਾ ਪੀਸ ਹੈ। ਇਹ ਕਰੇਬ ਦਾ ਆ ਗਿਆ ਜੀ। ਇਹ 2.5 ਮੀਟਰ ਦੀ ਸ਼ਰਟ ਦਾ ਪੀਸ ਹੈ। ਜਿਵੇਂ ਕਿ ਇਹਦੇ ਨਾਲ ਆਪਾਂ ਡਾਰਕ ਗ੍ਰੇ ਲਾਵਾਂਗੇ ਜਾਂ ਲਾਈਟ ਪਿੰਕ ਲਾਵਾਂਗੇ, ਬਹੁਤ ਜ਼ਿਆਦਾ ਸੋਹਣੀ ਲੱਗੂਗੀ ਹਨਾ। ਤੇ ਕਰੀਮ ਸਲਵਾਰ ਨਾਲ ਵੀ ਇਹ ਪੀਸ ਬਹੁਤ ਜ਼ਿਆਦਾ ਸੋਹਣਾ ਲੱਗੂਗਾ ਜੀ। ਇਹ ਹੈਗਾ ਜੀ ਕਾਫੀ ਕਲਰ ਦਾ, ਇਹ ਵੀ ਪੀਸ ਮਸਲੀਨ ਤੇ ਹੈ ਜੀ। 2.5 ਮੀਟਰ ਦਾ ਪੀਸ ਹੈ ਇਹ।
ਜਿਸ ਤਰ੍ਹਾਂ ਇਹ ਹੈ, ਇਹ ਮਹਿੰਦੀ ਕਲਰ ਦਾ ਪ੍ਰਿੰਟ ਇਹਦਾ ਵੀ ਬਹੁਤ ਜ਼ਿਆਦਾ ਸੋਹਣਾ ਹੈ। ਇਹਦੇ ਨਾਲ ਆਪਾਂ ਨੇ ਮਹਿੰਦੀ ਸਲਵਾਰ ਲਗਾਈ ਹੈ ਪਲੇਨ ਕਰੇਬ ਦੀ। ਇਹ ਵੀ ਪੀਸ ਬਹੁਤ ਜ਼ਿਆਦਾ ਸੋਹਣਾ ਜੀ। ਪ੍ਰਿੰਟ ਦੇਖੋ, ਪ੍ਰਿੰਟ ਬਹੁਤ ਜ਼ਿਆਦਾ ਸ਼ਾਨਦਾਰ ਪ੍ਰਿੰਟ ਨੇ ਇਹਨਾਂ ਦੇ, ਹਨਾ। ਤੇ ਜਿਵੇਂ ਇਹ ਆ ਗਿਆ ਜੀ, ਇਹ ਲਾਈਟ ਪਰਪਲ ਜਿਹਦਾ ਕਲਰ ਦਾ ਸੂਟ ਹੈ। ਇਹਦੇ ਨਾਲ ਆਪਾਂ ਕੋਈ ਵੀ ਸਲਵਾਰ, ਜੇਕਰ ਆਪਾਂ ਨੇ ਸੂਟ ਡਾਰਕ ਬਣਾਉਣਾ ਤਾਂ ਆਪਾਂ ਇਹ ਡਾਰਕ ਕਲਰ ਦੀ ਸਲਵਾਰ ਲਗਾ ਸਕਦੇ ਹਾਂ। 2.5 ਮੀਟਰ ਦੀ ਸ਼ਰਟ ਦਾ ਪੀਸ ਹੈ ਇਹ, ਹਨਾ। ਜੇਕਰ ਆਪਾਂ ਨੇ ਜਿਵੇਂ ਕਿ ਲਾਈਟ, ਆਪਾਂ ਨੇ ਇਹ ਲਾਈਟ ਸਲਵਾਰ ਲਗਾਈ ਹੈ ਇਹਦੇ ਨਾਲ। ਜਿਵੇਂ ਇਹਦੇ ਵਿੱਚ ਦੋ ਕਲਰ ਨੇ ਫਲਾਵਰ ਦੇ ਵਿੱਚ, ਇੱਕ ਹੈਗਾ ਲਾਈਟ ਤੇ ਇੱਕ ਹੈਗਾ ਡਾਰਕ। ਆਪਾਂ ਨੇ ਲਾਈਟ ਕਲਰ ਦੀ ਸਲਵਾਰ ਲਾਈ ਹੈ, ਆਬਵੀਅਸਲੀ ਇਹ ਵੀ ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ। ਪਰ ਅਗਰ ਆਪਾਂ ਇਹਨੂੰ ਥੋੜ੍ਹਾ ਡਾਰਕ ਬਣਾਉਣਾ ਚਾਹੁੰਦੇ ਹਾਂ ਤਾਂ ਆਪਾਂ ਇਹਦੇ ਨਾਲ ਡਾਰਕ ਸਲਵਾਰ ਵੀ ਲਗਾ ਸਕਦੇ ਹਾਂ। ਇਸ ਤਰ੍ਹਾਂ ਹੀ ਇਹਦੇ ਨਾਲ ਵੀ ਆਪਾਂ ਨੇ ਲਗਾਈ ਹੈ, ਥੋੜ੍ਹੀ ਜਿਹੀ ਮੈਚਿੰਗ ਕਰਕੇ ਦਿਖਾਈ ਹੈ, ਹਨਾ, ਵੀ ਸੋਹਣੇ ਲੱਗਦੇ ਆ ਨਾਲ ਮੈਚਿੰਗ ਹੋਏ ਹੋਏ। ਇਹ ਹੈਗਾ ਆਪਣਾ ਜਾਮਨੀ ਕਲਰ ਦਾ, ਇਹਦੇ ਨਾਲ ਆਪਾਂ ਨੇ ਲਗਾਈ ਹੈ ਇਹ ਸਲਵਾਰ। ਇਹ ਸਲਵਾਰ ਜਿਹੜੀ ਹੈ, ਇਹ 1.25 ਮੀਟਰ ਦੇ ਦੋ ਪੀਸ ਲੱਗੇ ਨੇ ਜੀ ਇਹਦੇ ਨਾਲ, ਕਿਉਂਕਿ ਕਈ ਵਾਰੀ ਕਲਰ ਦੀ ਪ੍ਰੋਬਲਮ ਆ ਜਾਂਦੀ ਹੈ, ਨਹੀਂ ਮਿਲਦਾ ਸੇਮ, ਹਨਾ। ਹੈਗੇ ਨੇ ਪਿਓਰ ਕਰੇਬ ਦੇ ਪੀਸ ਨੇ ਜੀ ਇਹ ਵੀ ਆਪਣੇ। 2.5 ਮੀਟਰ ਦੀ ਸਲਵਾਰ ਹੈ ਨਾਲ ਇਹਦੇ। ਇਹ ਪੀਸ ਵੀ ਆਪਣਾ ਚਨੂਨ ਦਾ ਹੀ ਹੈ ਜੀ। ਇਹ ਹੈਗਾ ਮਸਟਰਡ ਜਿਹੇ ਕਲਰ ਦਾ ਪੀਸ ਹੈ ਇਹ। ਇਹਦੇ ਵਿੱਚ ਥੋੜ੍ਹਾ ਥੋੜ੍ਹਾ ਹੈਗਾ ਔਰੇਂਜ ਕਲਰ ਦਾ ਇਹ ਫਲਾਵਰ ਨੇ ਵਿੱਚ। ਇਹ ਪੀਸ ਵੀ ਚਨੂਨ ਦੀ ਹੈ। ਇਹ ਰਸਟ ਕਲਰ ਦਾ ਪੀਸ ਹੈ ਜੀ। ਇਹ ਲਾਈਟ ਫਰੋਜ਼ੀ ਜਾਂ ਲਾਈਟ ਸਰਦਈ ਜਿਹਾ ਕਲਰ ਹੈ ਜੀ ਇਹਦਾ, ਤੇ ਵਿੱਚ ਕਰੀਮ ਦੇ ਫਲਾਵਰ ਨੇ। ਇਹਨੂੰ ਮੀਡੀਅਮ ਜਿਹੀ ਏਜ ਦੇ ਵਿੱਚ ਪਾਉਣ ਵਾਸਤੇ ਸੂਟ ਬਹੁਤ ਜ਼ਿਆਦਾ ਸੋਹਣਾ ਹੈ। ਇੱਕ ਇਹ ਕਲਰ ਹੈ ਜੀ। ਇਹ ਹੈਗੇ ਆਪਣੇ ਕਾਟਨ ਦੇ ਪੀਸ ਜੀ। ਇਹਦੇ ਵਿੱਚ ਵੀ ਲਾਈਨ ਜਿਵੇਂ ਟੈਬੀ ਲਾਈਨਿੰਗ ਹੁੰਦੀ ਆ, ਉਸ ਤਰ੍ਹਾਂ ਹੀ ਲਾਈਨਾਂ ਨੇ ਵਿੱਚ ਇਹਦੇ। ਇਹ ਵੀ ਆਪਣੇ ਉਸ ਤਰ੍ਹਾਂ ਹੀ ਪੀਸ ਨੇ। ਪੂਰਾ 5 ਮੀਟਰ ਦਾ ਸੂਟ ਹੈ ਇਹ, 2.5 ਮੀਟਰ ਦੇ ਨਾਲ ਆਪਾਂ ਫਰੋਜ਼ੀ ਸਲਵਾਰ ਲਾਈ ਹੋਈ ਹੈ ਜੀ, ਚਾਹੇ ਕਰੀਮ ਵੀ ਲਾ ਸਕਦੇ ਹੋ, ਫਰੋਜ਼ੀ ਵੀ, ਹੈ ਨਾ। ਤੇ ਇਹ ਹੈਗਾ ਆਪਣਾ ਟੈਬੀ ਲਾਈਨਿੰਗ ਦਾ। ਇਹ ਆਪਣੀ ਸ਼ਰਟਾਂ ਨੇ, ਹਨਾ। ਇਹ ਪੀਸ ਪਹਿਲਾਂ ਵਾਲਾ ਸੀ। ਜਿਵੇਂ ਇਹ ਹੈ, ਇਹ ਵੀ ਟੈਬੀ ਲਾਈਨਿੰਗ ਦੇ ਪੀਸ ਹੈ ਬਲੂ ਕਲਰ ਦਾ। ਇਹਦੇ ਨਾਲ ਆਪਾਂ ਨੇ ਲਾਈ ਹੈ ਬਲੂ ਕਲਰ ਦੀ ਸਲਵਾਰ, ਠੀਕ ਹੈ। ਇਹ ਮਸਲੀਨ ਦਾ ਪੀਸ ਹੈ ਜੀ, ਇਹਦਾ ਕਲਰ ਵੀ ਬਹੁਤ ਪਿਆਰਾ ਹੈ। ਔਰ ਪ੍ਰਿੰਟ ਦੇਖੋ, ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇ ਸਾਰੇ ਸੂਟਾਂ ਦੀ, ਕਿਉਂਕਿ ਦਾਸ ਬ੍ਰਾਂਡ ਦੇ ਜਿੰਨੇ ਵੀ ਆਪਾਂ ਪੀਸ ਲੈਂਦੇ ਆ, ਇਹਨਾਂ ਦੇ ਰੰਗ ਪ੍ਰਿੰਟ ਹੀ ਬਹੁਤ ਜ਼ਿਆਦਾ ਡਿਫਰੈਂਟ ਜਿਹੇ ਹੁੰਦੇ ਆ ਤੇ ਸੋਹਣੇ ਹੁੰਦੇ ਆ। ਇਹ ਹੈਗਾ ਆਪਣਾ ਮੈਚਿੰਗ ਸੂਟ। ਇਹ ਮਸਲੀਨ ਦਾ ਜੀ, ਬਲੈਕ ਸ਼ਰਟ, ਵਾਈਟ ਸਲਵਾਰ ਹੈ, ਪ੍ਰਿੰਟ ਸੇਮ ਹੀ ਹੈ, ਹਨਾ।
ਇੱਕ ਆਪਣਾ ਇਹ ਪੀਸ ਹੈ, ਇਹ ਵੀ 4 ਮੀਟਰ ਦਾ ਪੀਸ ਹੈ। ਇਹ ਹੈਗਾ ਜੀ ਯੈਲੋ, ਲਾਈਟ ਯੈਲੋ ਜਿਹੇ ਕਲਰ ਦਾ ਪੀਸ ਹੈ ਇਹ, ਤੇ ਵਿੱਚ ਫਰੋਜ਼ੀ ਤੇ ਪਿੰਕ ਦੇ ਹੈਗੇ ਨੇ ਫਲਾਵਰ। ਬਹੁਤ ਸੋਹਣਾ ਪ੍ਰਿੰਟ ਰੰਗ ਇਹਦਾ, ਇੰਨਾ ਜ਼ਿਆਦਾ ਡਾਰਕ ਨਾ ਲਾਈਟ। ਇਹ ਹੈਗਾ ਬਲੈਕ ਕਲਰ ਦਾ। ਤਾਂ ਅਗਲੀ ਵੀਡੀਓ ਦੇਖਣ ਲਈ ਚੈਨਲ ਨੂੰ ਕਰੋ ਸਬਸਕ੍ਰਾਈਬ ਜੀ, ਲਾਈਕ ਤੇ ਸ਼ੇਅਰ ਵੀਡੀਓ ਨੂੰ ਜ਼ਰੂਰ ਕਰ ਦਿਆ ਕਰੋ, ਹਨਾ ਜੀ। ਆਪਾਂ ਨੂੰ ਜ਼ਰੂਰਤ ਨਹੀਂ, ਕਈ ਵਾਰੀ ਕਿਸੇ ਹੋਰ ਭੈਣ ਨੂੰ ਜ਼ਰੂਰਤ ਹੁੰਦੀ ਹੈ। ਤੇ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਤੇ ਕੱਟ ਪੀਸ ਕਿੱਦਾਂ ਦੇ ਲੱਗੇ ਜੀ। ਅਗਰ ਤੁਸੀਂ ਕੋਈ ਵੀ ਕੱਟ ਪੀਸ ਹਨਾ ਇਹਨਾਂ ਦੇ ਵਿੱਚੋਂ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਸਾਨੂੰ WhatsApp ਤੇ ਕਮੈਂਟ ਕਰਕੇ ਜਾਂ ਮੈਸੇਜ ਕਰਕੇ ਪੁੱਛ ਸਕਦੇ ਹੋ ਹਨਾ।